ਸੀਓ ਸਾਹਿਬ ਅੱਗੇ ਚਲਾ ਗਿਆ, ਅੱਗੇ ਵਧੋ ਸਿੰਘੋ, ਪਿਛਾਂ ਨਹੀਂ ਹਟਣਾ, ਮੋਰਚਾ ਲੈਣਾ। ਉਹ ਕੰਡਿਆਂ ਵਾਲੀ ਤਾਰ ਪਾਰ ਕਰਕੇ ਜਦੋਂ ਜਾ ਰਹੇ ਸਨ, ਸੀਓ ਸਾਹਿਬ ਨੂੰ ਬਰਸਟ ਵੱਜਾ, ਇਸ ਪਾਸੇ ਗੋਲੀ ਵੱਜੀ, ਮਤਲਬ ਜਿੱਧਰ ਲੀਵਰ ਹੁੰਦਾ, ਇੱਥੋਂ ਢਿੱਡ ਪਾਟ ਗਿਆ, ਲੀਵਰ ਬਾਹਰ ਨਿਕਲ ਗਿਆ ਸੀਓ ਦਾ।
ਜੀ। ਹੂੰ।
ਸੀਓ ਦਾ ਜਿਹੜਾ ਬੱਡੀ ਹੁੰਦਾ ਨਾਲ, ਉਹ ਬੱਡੀ ਔਰ ਇੱਕ ਅਜੀਤ ਸਿੰਘ ਜਵਾਨ ਸੀ। ਇਹਨਾਂ ਨੇ ਸੀਓ ਦੀ ਬਾਡੀ ਨੂੰ ਪਿੱਛਾ ਖਿੱਚਿਆ। ਅਜੀਤ ਸਿੰਘ ਨੇ ਆਪਣੀ ਕਮੀਜ਼ ਖੋਲ੍ਹੀ, ਕਿਉਂ ਲੀਵਰ ਬਾਹਰ ਡਿੱਗ ਗਿਆ ਸੀ। ਵੇਖੋ ਫੌਜ ਦੇ ਮੰਜ਼ਰ ਕਿਹੋ ਜਾਂਦੇ।
ਹੂੰ।
ਆਪਣੀ ਕਮੀਜ਼ ਖੋਲ੍ਹੀ, ਸੀਓ ਸਾਹਿਬ ਦੇ ਲੀਵਰ ਨੂੰ ਬੰਨ੍ਹਿਆ, ਇੱਥੇ ਬੰਨ੍ਹਿਆ ਤਾਂ ਕਿ ਲੀਵਰ ਅੰਦਰ ਰਹੇ, ਔਰ ਆਪਣੇ ਦੋਵੇਂ ਮੋਢਿਆਂ ਤੇ ਹੱਥ ਰੱਖ ਕੇ ਸੀਓ ਸਾਹਿਬ ਨੂੰ ਲੈ ਕੇ ਆਏ। ਤੇ ਸਿੰਘ ਅਗਾਂਹ ਚੜ੍ਹਾਈ ਕਰ ਰਹੇ ਨੇ ਪੋਸਟ ਵੱਲ, ਤੇ ਸੀਓ ਸਾਹਿਬ ਨੂੰ ਪਿੱਛਾਂ ਲੈ ਕੇ ਆਏ ਵੀ ਟਾਂਕੇ ਲਾ ਕੇ ਸਿਉ ਦਿੰਦੇ ਹਾਂ। ਤੇ ਜਦੋਂ ਅਜੇ ਉਹ ਨਾ ਥੋੜ੍ਹਾ ਜਿਹਾ, ਉਹਨੂੰ ਕਹਿੰਦੇ ਰੈਪ, ਜਿੱਥੇ ਮੈਡੀਕਲ ਸਾਨੂੰ ਫੈਸਿਲਿਟੀ ਮਿਲਣੀ ਸੀ, ਉਹ ਥੱਲੇ ਉਤਰ ਕੇ ਥੋੜ੍ਹਾ ਚੜ੍ਹਨਾ ਸੀ। ਜਦੋਂ ਪਹਿਲੀ ਸੀੜ੍ਹੀ ਤੇ ਪੈਰ ਧਰਿਆ ਤੇ ਸੀਓ ਸਾਹਿਬ ਆਂਦਾ, ਰਾਜਾ ਲਈ ਗਈ ਕਿ ਨਹੀਂ ਲਈ ਗਈ ਪੋਸਟ? ਬੜਾ ਦਰਦਨਾਕ ਸੀਨ ਹੈ। ਔਰ ਅਸੀਂ ਸੀਓ ਸਾਹਿਬ ਦੀ ਮੇਮ ਸਾਹਿਬ ਬੈਠੀ ਸੀ ਇੱਕ ਦਿਨ, ਮੈਂ ਕੀਰਤਨ ਕਰ ਰਿਹਾ, ਕਥਾ ਕਰ ਰਿਹਾ, ਮੈਨੂੰ ਅੱਜ ਵੀ ਅੱਖਾਂ 'ਚ ਅੱਥਰੂ ਆ ਜਾਂਦੇ ਨੇ। ਉਹ ਉਹ ਸੀਨ ਇਹੋ ਜਿਹਾ ਕਿ ਜਦੋਂ ਕਮਾਂਡਰ ਮਰਦਾ ਮਰਦਾ ਵੀ ਪੁੱਛ ਰਿਹਾ ਵੀ ਰਾਜਾ ਪੋਸਟ ਲਈ ਹੈ ਕਿ ਨਹੀਂ ਲਈ।
ਹੂੰ।
ਇਹ ਭਾਵਨਾ ਜਿਹੜੀ ਸਿੱਖ ਕਮਾਂਡਰਾਂ ਦੀ ਹੈ। ਤੇ ਉਹ ਜਦੋਂ ਪਹਿਲੇ ਪੌੜੀ ਤੇ ਪੈਰ ਧਰਿਆ, ਪਿੱਛੋਂ ਜੈਕਾਰਾ ਛਡਾਤਾ ਸਿੰਘਾਂ ਨੇ ਵੀ ਰਾਜਾ ਪੋਸਟ ਲੈ ਲਈ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੀਓ ਸਾਹਿਬ ਨੇ ਸਿਰ ਸੁੱਟ ਦਿੱਤਾ, ਉੱਤੇ ਲਗਾਇਆ ਚੁੱਕ ਕੇ। ਖੈਰ ਉਹ ਸ਼ਹੀਦ ਹੋ ਗਏ ਸਨ ਉਦੋਂ, ਲੇਕਿਨ ਉਹ ਪੋਸਟ ਲੈ ਕੇ ਕੰਨ ਦੇ ਵਿੱਚ ਆਵਾਜ਼ ਪਈ ਏ, ਸਿੰਘਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਰਾਜਾ ਪੋਸਟ ਲਈ। ਸੋ ਕਹਿਣ ਦਾ ਭਾਵ ਇਹ ਹੈ ਕਿ ਜਿਹੜੀ ਸਾਡੀ ਭਾਵਨਾ ਹੈ ਨਾ ਕੁਰਬਾਨੀ ਦੀ, ਜੇ ਸਾਡੇ ਅੰਦਰ ਕੁਰਬਾਨੀ ਦੀ ਭਾਵਨਾ ਜਿੰਦੀ ਰਹੇਗੀ ਤੇ ਸਿੱਖੀ ਨੂੰ ਕੋਈ ਮਿਟਾ ਹੀ ਨਹੀਂ ਸਕਦਾ।
ਜੀ। ਹੂੰ।